ਸੰਗਤ ਜੀ, ਚਲੋ ਆਪਾਂ ਤੁਹਾਨੂੰ ਨੜ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਇਤਿਹਾਸਕ ਸਥਾਨ ਆ ਜੀ। ਸੋ ਇੱਥੋਂ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਗੁਰੂ ਕੇ ਲਾਹੌਰ ਤੋਂ।
ਮਹਿੰਗੀ ਮਿਲਦੀ।
ਸੋ ਇਹ ਰੋਡ ਜਿਹੜਾ ਆ ਜਾਂਦਾ ਨੜ ਸਾਹਿਬ ਨੂੰ। ਲਓ ਜੀ, ਜੰਗਲਾਂ ਦੇ ਰਸਤੇ ਹੁੰਦੇ ਹੋਏ ਸਾਡੀਆਂ ਸੰਗਤਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚ ਚੁੱਕੀਆਂ ਨੇ ਗੁਰਦੁਆਰਾ ਨੜ ਸਾਹਿਬ। ਸੋ ਉਹਨਾਂ ਦੇ ਦਰਸ਼ਨ ਕਰਵਾਉਣੇ ਤੁਹਾਨੂੰ।
ਗੋਲੀਆਂ ਤਾਂ ਹੁੰਦੀਆਂ ਹੀ ਨਹੀਂ ਹੈਗਾ। ਉਹਨਾਂ ਤੂੰ ਆਰਾਮ ਨਾਲ ਨਾਲ ਨਾ ਤੁਰੀ। ਆਈ ਜੋ ਸਾਡੀਆਂ ਗੋਲੀਆਂ ਨਹੀਂ ਦਿੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲਦੇ ਹੋਏ ਗੁਰੂ ਕੇ ਲਾਹੌਰ ਪਹੁੰਚੇ ਸੀਗੇ ਔਰ ਗੁਰੂ ਕੇ ਲਾਹੌਰ ਤੋਂ ਨੜ ਸਾਹਿਬ ਗੁਰਦੁਆਰਾ, ਜਿਹੜਾ ਕਿ ਤੁਸੀਂ ਮੇਰੇ ਪਿੱਛੇ ਬਹੁਤ ਵੱਡਾ ਪੱਥਰ ਦੇਖ ਸਕਦੇ ਹੋ। ਜਦੋਂ ਗੁਰੂ ਸਾਹਿਬ ਜੀ ਇਸ ਸਾਈਡ ਨੂੰ ਆਏ ਸੀਗੇ, ਪਹਾੜੀ ਰਾਜਿਆਂ ਵੱਲੋਂ ਜਿਹੜਾ ਗੋਲੀਆਂ ਦੇ ਨਾਲ, ਬਰੂਦ ਦੇ ਨਾਲ ਹਮਲਾ ਕੀਤਾ ਗਿਆ ਸੀ, ਉਹ ਅੱਜ ਵੀ ਜਿਹੜੇ ਨਿਸ਼ਾਨ ਮੌਜੂਦ ਨੇ। ਸੋ ਦੇਖ ਸਕਦੇ ਹੋ ਜਿਹੜੀਆਂ ਇਸ ਪੱਥਰ ਤੇ ਗੋਲੀਆਂ ਵੱਜੀਆਂ, ਗੁਰੂ ਸਾਹਿਬਾਂ ਨੇ ਇਸ ਪੱਥਰ ਦਾ ਓਟ ਆਸਰਾ ਲਿਆ ਸਾਈਡ ਤੇ, ਇਹਦੇ ਲੋਕੇ ਫਿਰ ਦੁਬਾਰਾ ਵਾਰ ਕੀਤਾ ਜਿਹੜਾ। ਔਰ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਗੋਲੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਪੂਰੇ ਪੱਥਰ ਦੇ ਉੱਤੇ ਹੀ ਸ਼ਾਮਲ ਨੇ। ਤੁਸੀਂ ਦੇਖ ਸਕਦੇ ਹੋ ਕਿ ਗੁਰੂ ਸਾਹਿਬਾਂ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ ਸੀਗਾ ਪਹਾੜੀ ਰਾਜਿਆਂ ਵੱਲੋਂ, ਸੋ ਇਸ ਜਗ੍ਹਾ ਤੇ ਉਹ ਜੰਗ ਵੀ ਹੋਈ ਸੀ। ਅੱਜ ਵੀ ਇਤਿਹਾਸ ਮੌਜੂਦ ਹੈ, ਕਿਉਂਕਿ ਇਹ ਇਹ ਗੁਰਦੁਆਰਾ ਸਾਹਿਬ ਪਿਛਲੇ ਲੰਬੇ ਸਮੇਂ ਤੋਂ ਸੰਗਤ ਨੂੰ ਨਹੀਂ ਪਤਾ ਸੀਗਾ। ਪਿਛਲੇ ਦੋ ਤਿੰਨ ਸਾਲਾਂ ਤੋਂ ਲਗਭਗ ਜ਼ਿਆਦਾ ਯੂਟਿਊਬਰ ਜਾਂ ਪੱਤਰਕਾਰ ਵੀਡੀਓ ਪਾਉਣ ਲੱਗੇ ਨੇ ਔਰ ਗੁਰਦੁਆਰਾ ਜਿਹੜਾ ਆ ਸਾਹਮਣੇ ਆਇਆ ਔਰ ਸੰਗਤਾਂ ਵੀ ਇਹ ਇਥੋਂ ਤੱਕ ਪਹੁੰਚਦੀਆਂ ਨੇ। ਔਰ ਸਿੰਪਲ ਗੱਡੀ ਪਹੁੰਚਣੀ ਜਰਾ ਮੁਸ਼ਕਲ ਆ, ਦੂਜੀ ਯੋਂਗਾ ਜੀਪ ਜਾਂ ਬਲੈਰੋ ਜਾਂ ਵੱਡੀਆਂ ਗੱਡੀਆਂ ਕੋਈ ਵੀ ਇੱਥੇ ਤੱਕ ਪਹੁੰਚ ਸਕਦੀਆਂ ਨੇ ਜਾਂ ਟਰੈਕਟਰ ਪਹੁੰਚਦੇ ਨੇ। ਔਰ ਜ਼ਿਆਦਾਤਰ ਸੰਗਤਾਂ ਜਿਹੜੀਆਂ ਮੋਟਰਸਾਈਕਲ ਤੇ ਹੀ ਆਉਂਦੀਆਂ, ਕਿਉਂਕਿ ਰਸਤਾ ਪਹਾੜੀ ਰਸਤਾ ਕੱਚਾ ਹੈ ਬਿਲਕੁਲ, ਪੱਥਰ ਉੱਚੇ ਨੀਵੇਂ ਹੈਗੇ ਆ। ਔਰ ਆਉਣ ਵਾਲੇ ਸਮੇਂ 'ਚ ਉਮੀਦ ਕਰਦੇ ਹਾਂ ਕਿ ਗੁਰੂ ਸਾਹਿਬ ਦੀ ਕਿਰਪਾ ਹੋਊਗੀ ਕਿ ਡਿਵੈਲਪਮੈਂਟ ਜਿਹੜੀ ਹੈ ਇਸ ਰੋਡ ਦੀ ਜ਼ਰੂਰ।